ਸਾਡੀ ਦੁਕਾਨ ਤੇ ਭਾਈ ਬਾਹਰ ਬੋਰਡ ਬਣਾਉਂਦਾ ਪਿਆ ਸੀ।
ਹਾਂਜੀ, ਕਿੰਨੀ ਦੇਰ ਹੋ ਗਈ ਕੰਮ ਕਰਦੇ ਨੂੰ?
ਪੰਦਰਾਂ ਵੀਹ ਦਿਨ ਹੋ ਗਏ ਭਾਈ।
ਹਾਂ, ਤੇ ਕਾਹਦਾ ਬੋਰਡ ਬਣਾਉਣ ਡਿਆ?
ਨਹੀਂ, ਇਹ ਦੋ ਦਿਨ ਇਹਨੂੰ ਦੋ ਦਿਨ ਹੀ ਹੋਏ ਨੇ। ਉਹ ਸਟਿੱਕਰ ਬੋਰਡ ਨਾਲ ਸਟਿੱਕਰ ਲਾਉਂਦੇ ਭਾਈ।
ਕਾਹਦੇ?
ਅੱਖਰ ਲਾਉਂਦੇ ਦੁਕਾਨ ਦੇ ਨਾਲ।
ਹਾਂ, ਕੀ ਹੋਇਆ ਕੀ ਫਿਰ?
ਪਤਾ ਨਹੀਂ ਭਾਈ, ਉੱਪਰੋਂ ਕਹਿੰਦੇ ਆ ਉੱਪਰ ਕੰਮ ਕਰਦਾ ਪਿਆ, ਅੱਖਰ ਲਾ ਲਏ ਤੇ ਕਹਿੰਦੇ ਪਤਾ ਨਹੀਂ ਨਾਲ ਹੀ ਥੱਲੇ ਡਿੱਗ ਪਿਆ, ਕਹਿੰਦੇ ਅੱਖਰਾਂ ਨੂੰ।
ਇਹਨੂੰ ਤੁਹਾਡੀ ਮਾਰਕੀਟ ਦੇ ਲੋਕ ਚੁੱਕ ਕੇ ਲਿਆਏ, ਤੁਸੀਂ ਕਿਉਂ ਲਿਆਏ?
ਆਪਾਂ ਹੀ ਆਏ ਭਾਈ, ਸਾਰੇ ਸਾਡੀ ਦੁਕਾਨ ਦੇ ਬੰਦੇ ਭਾਈ, ਮਾਰਕੀਟ ਤੋਂ ਥੋੜ੍ਹਾ ਚੁੱਕੇ, ਸਾਡੀ ਦੁਕਾਨ ਦੇ ਬੰਦੇ ਆ, ਸਾਡੀ ਦੁਕਾਨ ਦੇ ਬੰਦੇ ਸਾਰੇ ਭਾਈ।
ਹਾਂ, ਕਿੱਦਾਂ ਕਰੰਟ ਪਿਆ ਇਹਨੂੰ?
ਭਾਈ ਮੈਂ ਤਾਂ ਅੰਦਰ ਕੰਮ ਕਰਦਾ ਭਾਈ, ਮੈਨੂੰ ਥੋੜ੍ਹਾ ਪਤਾ ਭਾਈ ਕਿੱਦਾਂ ਪਿਆ।
ਕਾਹਦੀ ਦੁਕਾਨ ਆ ਤੁਹਾਡੀ?
ਕੱਪੜੇ ਦੀ ਭਾਈ।
ਹਾਂਜੀ?
ਕੱਪੜੇ ਦੀ।
ਅੱਛਾ, ਤੇ ਕੀ ਕਿੰਨੀ ਦੇਰ ਦਾ, ਕਿੰਨੇ ਦਿਨਾਂ ਤੋਂ ਇਹ ਕੰਮ ਕਰਦਾ ਪਿਆ ਇਹ?
ਇਹ ਤਿੰਨ ਦਿਨਾਂ ਤੋਂ ਕੋਈ ਕੰਮ ਕਰਦਾ ਭਾਈ। ਭਾਈ ਬੋਰਡ ਬਣਾ ਕੇ ਬੋਰਡ ਬਣਾ ਕੇ ਚਲ ਗਏ ਤੇ ਇਸ ਅੱਖਰ ਲਾਉਣ ਆਏ ਭਾਈ।
ਹਾਂ ਹਾਂ। ਇਹ ਵੀ ਇਲੈਕਟ੍ਰਿਕ ਦਾ ਕੰਮ ਕਰਦਾ?
ਅੱਖਰ ਲਾਉਣ ਆਏ ਭਾਈ।
ਹਾਂ, ਬੋਰਡ ਦਾ।
ਹਾਂ, ਬੋਰਡ ਦੇ ਰੱਖੇ ਨਹੀਂ ਹੁੰਦੇ ਨਾਲ ਇਸ ਉਹ ਲਾਉਣ ਆਏ।
ਹਾਂ, ਕਿੰਨੀ ਉਚਾਈ ਤੋਂ ਡਿੱਗਿਆ?
ਭਾਜੀ ਮੈਨੂੰ ਪਤਾ ਨਹੀਂ, ਮੈਂ ਤਾਂ ਅੰਦਰ ਆ ਭਾਜੀ, ਮੈਨੂੰ ਥੋੜ੍ਹਾ ਪਤਾ ਮੈਂ ਕੀ ਆ, ਮੈਂ ਤਾਂ
ਨਹੀਂ, ਤੁਹਾਡੀ ਦੁਕਾਨ ਤੇ ਕੰਮ ਕਰਦਾ ਪਿਆ ਸੀ, ਆਫਟਰ ਪਤਾ ਹੀ ਹੋਏਗਾ ਵੀ ਇੰਨੀ।
ਮੈਂ ਤਾਂ ਭਾਜੀ ਉੱਪਰ ਗਾਹ ਹੋ ਜਾਂਦਾ ਪਿਆ ਆਪਣੀ ਦੁਕਾਨ ਤੇ, ਮੈਨੂੰ ਪਤਾ ਮੈਂ ਥੱਲੇ ਆਵਾਜ਼ ਹੀ ਤੇ ਮੈਂ ਥੱਲੇ ਭੱਜਾ ਭੱਜਾ ਆਇਆ ਤੇ ਮੈਂ
ਹਾਂ, ਕੇ ਬੰਦੇ ਨੂੰ
ਕੁਛ ਨਹੀਂ, ਆਪਾਂ ਉਹ ਫਿਟਿੰਗ ਕਰਦੇ ਪਏ ਸੀ ਪੀ ਵੀ ਸੀ ਦੀ।
ਕੌਣ ਕਰਦਾ ਪਿਆ ਸੀ? ਇਹ ਬੰਦਾ?
ਆਹੀ ਮੁੰਡਾ ਸੀ, ਸਟੀਕਰ ਹੀ ਲਾਉਣ ਡੇ ਸੀ ਉੱਪਰ।
ਹਾਂ,
ਤੇ ਕੁਛ ਨਹੀਂ ਪਤਾ ਨਹੀਂ, ਬਾਂਸ ਵਿੰਗਾ ਹੋਇਆ ਵਾ, ਬਸ ਤਾਰਾਂ ਨਾਲ ਤਾਰਾਂ ਜੁੜ ਗਈਆਂ ਤੇ ਇਹਨੂੰ ਕਰੰਟ ਪੈ ਗਿਆ, ਉੱਤੋਂ ਥੱਲੇ ਡਿੱਗ ਗਿਆ, ਸਿਰ ਪਾਟਾ।
ਕਿੰਨੀ ਕਿੰਨੀ ਕੁ ਉਚਾਈ ਤੋਂ?
ਡੇਢ ਕੁ ਮੰਜ਼ਿਲ ਤੋਂ।
ਡੇਢ ਮੰਜ਼ਿਲ ਤੋਂ ਉੱਪਰੋਂ ਡਿੱਗਾ। ਕਿੰਨੀ ਦੇਰ ਬਾਅਦ ਚੁੱਕ ਕੇ ਲਿਆਂਦਾ ਗਿਆ ਇਹਨੂੰ?
ਇਹ ਆਪਾਂ ਹੀ ਲਿਆਏ ਆ ਚੁੱਕ ਕੇ ਪੰਦਰਾਂ ਵੀਹ ਮਿੰਟ ਬਾਅਦ।
ਤੇ ਉਸੇ ਵੇਲੇ ਜਿ- ਜਿਨ੍ਹਾਂ ਦੀ ਦੁਕਾਨ ਤੇ ਕੰਮ ਕਰਦਾ ਪਿਆ ਉਹਨਾਂ ਨੇ ਨਹੀਂ ਚੁੱਕਿਆ?
ਸਾਰੇ ਥੇ ਸਾਰੇ ਬਾਜ਼ਾਰ
ਨਹੀਂ ਨਹੀਂ, ਉਹਨਾਂ ਨੇ ਸਾਰੇ ਹੀ ਮਤਲਬ ਹਵਾ ਵੂ ਝੱਲੀ, ਤਾਰ
ਪੰਦਰਾਂ। ਹਾਂ
ਪੰਦਰਾਂ ਮਿੰਟ, ਪੰਜ ਸੱਤ ਮਿੰਟ ਭਾਈ ਸਾਰੇ ਸਾਫ ਪਰ
ਤਾਰ ਤਾਰ ਤੂਰ ਸਾਈਡ 'ਤੇ ਕੀਤੀ ਤੇ ਆਪਾਂ ਟੈਂਪੂ 'ਚ ਪਾ ਕੇ ਲੈ ਆਏ।
ਹਾਂ
ਐਂਬੂਲੈਂਸ ਆਈ ਨਹੀਂ ਸੀ, ਫੋਨ ਕੀਤਾ ਸੀਗਾ, ਦੇਰ ਹੋ ਜਾਣੀ ਸੀ, ਆਪਾਂ ਸੋਚਿਆ
ਹਾਂ।
ਆਪਾਂ ਹੀ ਸਾਰੇ ਪਿਆਰ ਪੂਰ ਖੜੇ ਭਾਈ।
ਬਚ ਜੇ, ਆਪਾਂ ਸਿੱਧਾ ਹੀ ਮੈਂ ਆਪਾਂ ਲੈ ਆਏ।
ਮੇਰਾ ਨਾਮ ਮਨਰਾਜ ਸਿੰਘ।
ਕਿੱਥੋਂ ਆਏ ਤੇ?
ਅੰਮ੍ਰਿਤਸਰ ਤੋਂ ਆਏ ਭਾਈ।
ਕੀ ਕਰਦੇ ਪਏ ਸੀ?
ਭਾਈ ਲਾਈਟਰ ਲਾਉਂਦੇ ਹਾਂ ਅਤੇ ਇੱਦਾਂ ਰਾਤ ਦਾ ਟਾਈਮ ਹੀ ਲਾਈਟਰ ਸਾਰੇ ਲਾਗੇ ਗੋਹ ਖੋਲ੍ਹਣ ਆ, ਉਹਦੀ ਬਾਂਹ ਲੱਗ ਗਈ ਕਿਤੇ ਅਤੇ ਉੱਥੇ ਡਿੱਗ ਗਿਆ ਭਾਈ।
ਕਿੰਨਾ ਕੁ ਉੱਚਾ ਡਿੱਗਾ?
ਦੋ ਮੰਜ਼ਿਲਾ।
ਤੇ ਜਦੋਂ ਡਿੱਗਾ ਕਿੰਨੀ ਦੇਰ ਬਾਅਦ ਦੁਕਾਨ ਵਾਲਿਆਂ ਨੇ ਚੁੱਕਿਆ ਜਾਂ ਕਿੰਨੇ?
ਦੁਕਾਨ ਵਾਲੇ ਭਾਈ ਲਾਗੇ ਖਲੋਤੇ ਰਹੇ ਸੀ, ਉਹਨਾਂ ਨੇ ਹੱਥ ਹੁੱਥ ਨਹੀਂ ਲਾਇਆ ਅਤੇ ਬਾਕੀ ਮੁੰਡਿਆਂ ਨੇ ਲਾਈਟ ਲਾਗੇ ਲਾ ਗਏ ਸੀ।
ਹੂੰ। ਤੇ ਉਹਨਾਂ ਨੇ ਕਿਉਂ ਨਹੀਂ ਹੱਥ ਲਾਇਆ?
ਪਤਾ ਨਹੀਂ ਭਾਈ, ਉਹ ਪੌੜੀਆਂ ਭਾਈ ਭਾਈ ਕੋ ਫੁੱਲ ਪੌੜੀਆਂ 'ਤੇ ਖਲੋਤੇ ਰਹੇ ਸੀ ਉਹ।
ਹੂੰ। ਤੇ ਇੱਥੇ ਕੀ ਹਾਲਾਤ ਨੇ ਹੁਣ ਇਹਦੇ?
ਹੁਣ ਭਾਈ ਇਹ ਮਹਾਂ ਸਾਹ ਸਾਹ ਨਹੀਂ ਨੂੰ ਆਉਣ ਦੇ, ਮਹਾਂ ਸਾਹ ਆਏ ਆ ਵੱਧ ਆਵਾਜ਼ ਪਈ ਤੇਰਾ ਛਾਤੀ ਛੂਤੀ ਨੱਪੀ ਫੇਰ ਸਾਹ ਆਏ, ਸਾਹ ਨਹੀਂ ਆਉਂਦੇ ਇਹਨੂੰ।
ਕਿ ਅੰਮ੍ਰਿਤਸਰ ਕਿੱਥੇ ਕੰਮ ਕਰਦੇ?
ਅੰਮ੍ਰਿਤਸਰ ਭਾਈ ਬੱਸ ਸਟੈਂਡ ਲਾਗੇ।
ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਜੀ।
ਕੀ ਹੋਇਆ ਕੀ ਜੀ ਇਹ ਮਾਮਲਾ?
ਇਹ ਸਾਡੇ ਕੋਲ ਜੀ ਇੱਕ ਪੇਸ਼ੈਂਟ ਆਇਆ ਜੀ, ਉਹ ਆਪਣਾ ਬਰਨ ਦੀ ਹਿਸਟਰੀ ਨਾਲ ਆਇਆ ਵਾ ਅਤੇ ਇੱਦਾਂ ਕਹਿ ਰਹੇ ਕਿ ਇਲੈਕਟ੍ਰਿਕ ਸ਼ੌਕ ਹੋਇਆ ਸੀ ਪਹਿਲਾਂ, ਉਸ ਤੋਂ ਬਾਅਦ ਜਿੱਦਾਂ ਉਹਦੀ ਬੋਡੀ ਬਰਨ ਹੋਏ ਆ ਜੀ।
ਕਿੰਨੇ ਪਰਸੈਂਟ ਬਣਨਾ?
ਬਰਨ ਜੀ ਉਹਦੇ ਪਰਸੈਂਟੇਜ ਅਜੇ ਅਪਰੋਕਸੀਮੇਟਲੀ ਕੋਈ ਚਾਲੀ ਤੋਂ ਪੰਜਾਹ ਪਰਸੈਂਟ ਹੈਗੀ ਆ ਬਰਨ ਦੀ।
ਸਿਰ 'ਚ ਵੀ ਕਹਿੰਦੇ ਸੱਟ ਲੱਗੀ ਹੈ।
ਹਾਂ, ਸਿਰ 'ਚ ਡਿੱਗਣ ਕਰਕੇ ਉਹਦੇ ਸੱਟ ਲੱਗੀ ਹੈ, ਕਹਿੰਦੇ ਕੋਈ ਹਾਈਟ ਤੋਂ ਡਿੱਗਾ ਵੀ ਹੈ ਨਾਲ।
ਕੀ ਹਾਲਾਤ ਨੇ ਇਹਦੇ?
ਹਾਲਾਤ ਤੇ ਅਜੇ ਸੀਰੀਅਸ ਹੈ ਜੀ। ਅਸੀਂ ਅ, ਮੁੱਢਲੀ ਜਿਹੜੀ ਅ, ਆਪਣਾ ਟ੍ਰੀਟਮੈਂਟ ਇਹਨੂੰ ਦੇ ਕੇ ਤੇ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਰੈਫਰ ਕਰਾਂਗੇ।
ਹਾਲਾਤ ਕਿੱਦਾਂ ਦੇ ਨੇ?
ਸੀਰੀਅਸ ਹੈ ਜੀ, ਸੀਰੀਅਸ, ਹਾਂਜੀ।
ਕੀ ਨਾਮ ਜੀ ਆਪਣਾ?
ਰਜੀਵ ਕੁਮਾਰ।
ਇਹ ਕੀ ਅਹ, ਘਟਨਾ ਦਾ ਕੀ ਪਤਾ ਲੱਗਾ ਤੇ ਕੀ ਕਰ ਰਹੇ ਹੋ?
ਘਟਨਾ ਦੀ ਇਨਫੋਰਮੇਸ਼ਨ ਆਈ ਆ, ਲਾਈਟ ਬੰਦ ਹੋਈ ਆ ਤੇ ਲਾਈਟ ਵੇਖਿਆ ਹੋਣਾ, ਆ ਕੇ ਵੇਖਿਆ ਵਾ, ਕਹਿੰਦੇ ਵੀ ਬੰਦਾ ਕੰਮ ਕਰ ਰਿਹਾ ਸੀ ਉੱਤੇ ਇੱਥੇ ਸੰਤ ਕਲਾਸ ਹਾਊਸ ਆ ਇਹਨਾਂ ਦਾ, ਤੇ ਬਾਂਸ ਕਿਤੇ ਟੱਚ ਹੋਇਆ ਇਹਨਾਂ ਦਾ ਤੇ ਉਹਦੇ ਕਰਕੇ ਉਹ ਕਹਿੰਦੇ ਵੀ ਥੱਲੇ ਡਿੱਗ ਪਿਆ ਵਾ। ਹਾਂਜੀ।
ਤਾਰਾਂ ਤੁਰਾਂ ਕਿੰਨੀਆਂ ਕੋਈ ਬਿਜਲੀ ਦੀਆਂ?
ਹਾਂਜੀ, ਤਾਰ ਟੁੱਟ ਗਈ ਹੈ, ਨਾਲ ਹੀ ਤਾਰ ਟੁੱਟ ਗਈ।
ਠੀਕ ਹੈ, ਹੁਣ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਹਾਂਜੀ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ?
ਬਸ ਇਨਫੋਰਮੇਸ਼ਨ ਦੇ ਦਿੱਤੀ ਆ, ਐਸਡੀਓ ਸਾਹਿਬ ਨੂੰ ਦੇ ਦਿੱਤੀ ਆ, ਐਸਡੀਓ ਸਾਹਿਬ ਆੜਦੇ ਆ।